ਦਲਿਤ ਵਿਰੋਧੀ ਸਰਕਾਰ ਹਾਏ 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 ਹਾਏ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ।
ਜੋ ਕੱਲ੍ਹ ਜੋ ਟਾਊਨ ਹਾਲ ਵਿਖੇ ਡਾਕਟਰ ਅੰਬੇਦਕਰ ਸਾਹਿਬ ਜੀ ਦੇ ਬੁੱਤ ਨੂੰ ਜੋ ਖੰਡਿਤ ਕੀਤਾ ਗਿਆ ਵਾ, ਉਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਜ਼ਿਆਦਾ ਮਾੜਾ ਕ- ਕੰਮ ਕੀਤਾ ਜਾਂ ਜਿੰਨੇ ਵੀ ਕੀਤਾ ਜਾਂ ਕਿੰਨੇ ਵੀ ਕਰਵਾਇਆ ਵਾ, ਇਹ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹ ਬੰਦੇ ਨੂੰ, ਉਹ ਬੰਦਾ ਤੇ ਫੜ ਲਿਆ, ਲੇਕਿਨ ਇਹਦੇ ਪਿੱਛੇ ਜਿਹੜੇ ਸ਼ਰਾਰਤੀ ਤੱਤਾਂ ਨੇ ਕੰਮ ਕਰਵਾਇਆ ਵਾ, ਉਹਨਾਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਾ। ਉਹਦੇ ਚੱਕਰ 'ਚ ਇਹ ਸਾਰਾ ਅੱਜ ਸ- ਐਸੀ ਆਪਣਾ ਪੂਰਾ ਬਹੁਜਨ ਸਮਾਜ, ਐਸੀ ਸਮਾਜ, ਵਾਲਮੀਕੀ ਭਾਈਚਾਰਾ, ਰਵਿਦਾਸ ਭਾਈਚਾਰਾ, ਭਗਤ ਭਾਈਚਾਰਾ, ਸਾਰੇ ਇੱਕ ਜਗ੍ਹਾ ਇਕੱਠੇ ਹੋਏ ਆ। ਇਹ ਲੋਕਾਂ ਨੂੰ, ਉਹਨਾਂ ਨੂੰ ਵਾਰਨਿੰਗ ਹੈ ਜਿਹੜੇ ਸੋਚਦੇ ਕਿ ਇਕੱਲੇ ਇਕੱਲੇ ਗਏ ਆ, ਲੇਕਿਨ ਅੱਜ ਉਹ ਦੇਖ ਲੈਣ ਆ ਕੇ ਭੰਡਾਰੀ ਪੁਲ ਅੰਮ੍ਰਿਤਸਰ ਆ ਗਏ ਕਿ ਇਹ ਕੋਈ ਇਕੱਲੇ ਨਹੀਂ ਹੈ, ਬਹੁਜਨ ਸਮਾਜ ਹੈਗਾ ਵਾ, ਮੂਲ ਨਿਵਾਸੀ ਸਮਾਜ ਹੈ। ਸਿਰਫ ਅੱਜ ਸਾਡੇ ਬਾਬਾ ਸਾਹਿਬ ਦੇ ਉਹਨਾਂ ਨੂੰ ਇੱਕ ਮੋਢੇ ਤੇ ਇਹਨੇ ਹਥੌੜਾ ਮਾਰਿਆ, ਸਾਡੇ ਦਿਲਾਂ ਤੇ ਹਥੌੜਾ ਵੱਜਾ ਵਾ, ਉਹਨਾਂ ਦੇ ਮੋਢੇ ਤੇ ਨਹੀਂ ਵੱਜਾ। ਰਾਤੀ ਰੋਣਾ ਆਉਂਦਾ ਪਿਆ ਸੀ ਕਿ ਕਦੋਂ ਦਿਨ ਹੋਏਗਾ, ਕਦੋਂ ਇਕੱਠੇ ਹੋਵਾਂਗੇ ਤੇ ਪ੍ਰਸ਼ਾਸਨ ਨੂੰ ਜਵਾਬ ਦੇਵਾਂਗੇ। ਪ੍ਰਸ਼ਾਸਨ ਨੂੰ ਜਵਾਬ ਮਿਲ ਗਿਆ ਵਾ। ਆਪਾਂ ਵਾਰਨਿੰਗ ਦਿੰਦੇ ਹਾਂ, ਅਗਲੇ ਚੌਵੀ ਘੰਟੇ ਜਿਹੜਾ ਮੇਨ ਮੁਜਰਿਮ ਹੈ, ਜਿੰਨਾ ਚਿਰ ਅੰਦਰ ਨਹੀਂ ਜਾਣਗੇ, ਜਿਹੜੇ ਉੱਥੇ ਪੁਲਿਸ ਮੁਲਾਜ਼ਮ ਸੀ ਜਿਨ੍ਹਾਂ ਨੇ ਪੌੜੀ ਲਵਾਈ, ਹਥੌੜਾ ਦਵਾਇਆ, ਐਸਐਚਓ, is, SI ਕਿੱਥੇ ਗਏ ਸਾਰੇ ਉਸ ਟਾਈਮ ਤੇ? ਜਦੋਂ ਅਗਲੇ ਪਹਿਲਾ ਦਿਨ ਅੱਜ ਕਿਤੇ ਚੌਦਾਂ ਅਪ੍ਰੈਲ ਤੇ ਆਪਾਂ ਪੌੜੀ ਮੰਗਦੇ ਹਾਂ, ਪੌੜੀ ਨਹੀਂ ਮਿਲਦੀ। ਅੱਜ ਪਹਿਲਾਂ ਹੀ ਪੌੜੀਆਂ ਲੱਗੀਆਂ ਹੋਈਆਂ ਵਾ। ਇਹ ਸਾਜ਼ਿਸ਼ ਦੇ ਤਹਿਤ ਕੰਮ ਕੀਤਾ ਗਿਆ। ਇਹ ਕੋਈ ਮੰਦਬੁੱਧੀ ਬੰਦਾ ਨਹੀਂ ਗਾ, ਸਾਜ਼ਿਸ਼ ਦੇ ਤੌਰ ਤੇ ਪਲਾਨਡ ਬੰਦਾ ਹੈ। ਇਹ ਤਾਕਤ ਹੈ, ਸ਼ਰਾਰਤੀ ਤੱਤਵ ਤਾਕਤਾਂ ਹੋਈਆਂ। ਆਪਾਂ ਸਾਰੇ ਸਮਾਜ ਵੱਲੋਂ ਅਪੀਲ ਕਰਦੇ ਆ ਸਮਾਜ ਨੂੰ, ਅ, ਅ, ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏ, ਨਹੀਂ ਤੇ ਇਹਦਾ ਮੁੱਲ ਬੜੇ ਭਿਆਨਕ ਹੋਣਗੇ। ਜੈ ਭੀਮ।
ਇਹ ਦੇਖੋ ਜੀ, ਜਿਹੜੇ ਘਟਨਾ ਘਟੀ ਆ, ਇਹ ਮੇਰਾ ਤਾਂ ਇਹ ਕਹਿਣਾ ਵਾ ਕਿ ਕੇਂਦਰ ਦੀ ਸਰਕਾਰ ਹੋਵੇ ਚਾਹੇ ਪੰਜਾਬ ਦੀ ਸਰਕਾਰ ਆ, ਦੋਨੇ ਬਰਾਬਰ ਦੀਆਂ ਗੁਨੇਗਾਰ ਆ, ਕਿਉਂਕਿ ਜਿਹੜੇ ਲੋਕ ਜਦੋਂ ਅੰਗਰੇਜ਼ ਇੱਥੇ ਰਾਜ ਕਰਦੇ ਸੀ ਤੇ ਜਿਹੜੇ ਅੰਗਰੇਜ਼ਾਂ ਦੀ ਚਮਚਾਗਿਰੀ ਕਰਦੇ ਸੀ, ਉਹਨਾਂ ਦੇ ਕਰੈਕਟਰ ਨੂੰ ਜੇ ਕੇਂਦਰ ਸਰਕਾਰ ਲਿਸ਼ਕਾ ਲਿਸ਼ਕਾ ਕੇ ਬੱਚਿਆਂ ਨੂੰ ਇਹ ਸਿਖਾ ਰਹੀ ਹੈ ਕਿ ਇਹ ਸਾਡੇ ਦੇਸ਼ ਭਗਤ ਸੀ, ਇਹਨਾਂ ਨੇ ਆਜ਼ਾਦੀ ਲੜੀ ਹੈ, ਜੇ ਇਦਾਂ ਦਾ ਕੰਮ ਸਰਕਾਰ ਕਰ ਸਕਦੀ ਹੈ ਤੇ ਸਰਕਾਰ ਇਹ ਵੀ ਕੰਮ ਕਰ ਸਕਦੀ ਆ ਕਿ ਦੇਖੋ ਜੀ, ਸੰਵਿਧਾਨ ਜਿਹਨੇ ਲਿਖਿਆ ਉਹਦਾ ਕਰੈਕਟਰ ਕਿੱਦਾਂ ਦਾ ਸੀ। ਅਸੀਂ ਤਾਂ ਅਸੀਂ ਤੇ ਇਹ ਤੇ ਕਹਿ ਨਹੀਂ ਰਹੇ ਕਿ ਜਿੱਦਾਂ ਤੁਸੀਂ ਆਪਣੇ ਝੂਠੇ ਲੀਡਰਾਂ ਨੂੰ ਸੱਚਾ ਸੱਚਾ ਸਾਬਤ ਕਰ ਰਹੇ ਸੀ, ਅਸੀਂ ਇਹ ਨਹੀਂ ਕਹਿ ਰਹੇ ਕਿ ਝੂਠ ਬੋਲੋ, ਪਰ ਸਹੀ ਕਰੈਕਟਰ ਤੇ ਦੱਸਿਆ ਜਾ ਸਕਦਾ ਨਾ ਬੱਚਿਆਂ ਨੂੰ। ਦੂਜੀ ਗੱਲ, ਜਿਹੜਾ ਸੰਵਿਧਾਨ ਆ, ਸਾਡੀ ਡੇਲੀ ਜ਼ਿੰਦਗੀ ਵਿੱਚ ਸਾਡੇ ਸੰਵਿਧਾਨ ਦੇ ਜਿਹੜਾ ਜਿੰਨੇ ਵੀ ਕਾਨੂੰਨ ਆ ਸਾਨੂੰ ਇਫੈਕਟ ਕਰਦੇ ਆ ਸਾਡੀ ਜ਼ਿੰਦਗੀ ਜੀਣ ਦੇ ਵਿੱਚ, ਤੇ ਉਹ ਉਹ ਚੀਜ਼ਾਂ ਸਕੂਲ 'ਚ ਪੜ੍ਹਾਈਆਂ ਜਾਣੀਆਂ ਚਾਹੀਦੀਆਂ। ਨਾ ਤੇ ਕੇਂਦਰ ਸਰਕਾਰ ਨੇ ਇਹਦਾ ਯਤਨ ਕੀਤਾ, ਨਾ ਤੇ ਪੰਜਾਬ ਸਰਕਾਰ ਨੇ ਯਤਨ ਕੀਤਾ। ਉਸ ਤੋਂ ਬਾਅਦ ਜਿਹੜੀ ਲੋਕਲ ਸਾਡੀ ਪੁਲਿਸ ਆ, ਜਿਹੜੀ ਉਸ ਜ- ਜਿਹੜੀ ਜੁਰਿਸਡਿਕਸ਼ਨ 'ਚ ਉਹ ਜਿਹੜੇ ਥਾਣਾ ਪੈ- ਪੈਂਦਾ ਸੀ, ਉਸ ਥਾਣੇ ਦੇ ਐਸਐਚਓ ਸਾਹਿਬ ਹੈ, ਉਹ ਸਭ ਤੋਂ ਵੱਡੇ ਗੁਨਾਹਗਾਰ ਆ, ਕਿਉਂਕਿ ਜਦੋਂ ਘਟਨਾ ਘਟੀ ਆ, ਇੱਕ ਘੰਟੇ ਬਾਅਦ ਆ ਕੇ ਕਹਿੰਦੇ ਆ ਕਿ ਵੀ ਮੈਂ ਤੇ ਉਦੋਂ ਛੁੱਟੀ ਤੇ ਸੀ। ਤੇ ਹੁਣ ਦੇਖੋ, ਅਹ, ਕਿਉਂਕਿ ਕਿਉਂਕਿ ਇੰਨੀ ਜਦੋਂ ਇੰਟਰਨੈਸ਼ਨਲ ਟੂਰਿਸਟ ਆਂ ਟੂਰਿਸਟ ਉੱਥੇ ਆਉਂਦਾ ਵਾ, ਇੰਨੀ ਜ਼ਿਆਦਾ ਵਗਦੀ ਜਗ੍ਹਾ ਵਾ, ਉਹਦੇ ਹਰ ਟਾਈਮ ਪੁਲਿਸ ਪਾਰਟੀ ਅਦਰਵਾਈਜ਼ ਹੁੰਦੀ ਆ, ਪਰ ਉਹ ਪੁਲਿਸ ਪਾਰਟੀ ਦੇ ਸ- ਜਾਂ ਤੇ ਸਾਹਮਣੇ ਹੋਇਆ ਵਾ ਤੇ ਜਾਂ ਤੇ ਜਦੋਂ ਕਰਨ ਲੱਗਾ ਵਾ ਪੁਲਿਸ ਪਾਰਟੀ ਉੱਥੋਂ ਚਲ ਗਈ ਆ। ਤੇ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ, ਨਿਆਇਕ ਜਾਂਚ ਹੋਣੀ ਚਾਹੀਦੀ ਆ ਕਿ ਕਿਹੜੇ ਕਿਹੜੇ ਪੁਲਿਸ ਵਾਲੇ ਇਹਦੇ ਵਿੱਚ ਜਿਹੜੇ ਜਿਨ੍ਹਾਂ ਦੀ ਲਾਪਰਵਾਹੀ ਕਰਕੇ ਜਾਂ ਜਿਨ੍ਹਾਂ ਨੇ ਜਾਣ ਕੇ ਕਰਵਾਇਆ ਵਾ, ਇਹਦੀ ਜਾਂਚ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਆ। ਉਸ ਤੋਂ ਪਹਿਲਾਂ ਇਮੀਡੀਏਟਲੀ ਜਿਹੜੇ ਮੌਕੇ ਦੇ ਐਸਐਚਓ ਆ, ਉਹਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕਰਨਾ ਚਾਹੀਦਾ, ਤਾਂ ਕਿ ਉਹਨੂੰ ਪਤਾ ਲੱਗੇ ਅਗਾਂਹ ਤੋਂ ਵੀ ਕਿ ਉਹਦੀ ਜੁਰਿਸਡਿਕਸ਼ਨ ਵਿੱਚ ਜੇ ਇੱਦਾਂ ਦਾ ਕੰਮ ਹੁੰਦਾ ਵਾ ਜਿਹਦੇ ਵਿੱਚ ਲੋਕਾਂ 'ਚ ਦੁਸ਼ਮਣੀ ਪੈਦਾ ਹੁੰਦੀ, ਇੱਦਾਂ ਦਾ ਕੰਮ ਨਾ ਹੋਵੇ। ਧੰਨਵਾਦ।